ਆਹ ਦੇਖੋ ਵੀ ਮਿੱਤਰੋ, ਬਰਾਬਰ ਦਾ ਮੁਕਾਬਲਾ ਚੱਲ ਰਿਹਾ। ਉਧਰੋਂ ਉਹ ਅਥਰੂ ਗੈਸ ਸਿੱਟੀ ਜਾਂਦੇ, ਇਧਰੋਂ ਸਾਡੇ ਵਾਲੇ ਚੋਬਰ ਕਹਿੰਦੇ ਰੋੜੇ ਸੁੱਟ ਰਹੇ ਆ। ਆਹ ਦੇਖੋ, ਦੇਖੋ ਵੀ ਮੁੰਡੇ, ਸਭ ਤੋਂ ਮੂਹਰੇ ਚੱਲ ਰਿਹਾ ਕੰਮ। ਆਹ ਦੇਖੋ, ਲੈ ਵੀ ਮਿੱਤਰੋ, ਅਥਰੂ ਗੋਲੇ ਚਲਾਤੇ ਉਹਨਾਂ ਨੇ ਗੈਸ। ਆਹ ਦੇਖੋ, ਕਦੋਂ ਦੀ ਚੜਨ ਨੂੰ ਦਾ ਨਹੀਂ ਮਿਲਿਆ, ਉੱਤਰਦੇ ਕਾਹਨੂੰ ਯਾਰ, ਭੱਜੀ ਆ। ਜੇ ਕੇਰਾਂ ਦਾ ਇਹਨਾਂ ਨੇ ਆਪਦਾ ਪ੍ਰਬੰਧ ਜਿਹੜਾ ਕਰਤਾ, ਕੇਰਾਂ ਮੁੰਡਿਆਂ ਨੇ ਹੱਥ ਪਾ ਲਏ ਸੀ ਜਾ ਕੇ ਪੰਜ ਸੱਤ ਸਰੀਏ ਪੱਟੇ। ਉਦੋਂ ਬਾਅਦ ਇਹਨਾਂ ਨੇ ਗੋਲੇ ਗੋਲੇ ਜੇ ਚਲਾਤੇ, ਅੱਖਾਂ ਐਨ ਮੱਚਣ ਲਾਤੀਆਂ। ਹੁਣ ਧੂਏ ਜਮਾ ਦੇਖੋ ਇੱਧਰ ਨੂੰ ਟੱਪ ਲਏ। ਉਹਨਾਂ ਨੂੰ ਕਹਿਦਾ ਵੀ ਜਿੰਨਾ ਟਾਈਮ ਚੱਲਦਾ ਚਲਾ ਲਓ, ਤੇ ਇਤਨੇ ਇੱਕ ਵਾਰ ਤਾਂ ਸਾਰੇ ਭਰਾ ਸਾਈਡ ਤੇ ਹੋ ਗਏ, ਕਿਉਂਕਿ ਇੱਕ ਦੋ ਦੇ ਲੱਗਿਆ ਕਾਫੀ ਦੂਰ ਤੱਕ ਇਹ ਬਾਹਰ ਕਰ ਰਹੇ ਨੇ। ਇੱਕ ਵਾਰ ਇਹਨਾਂ ਨੂੰ ਚਲਾ ਲੈਣ ਤੋਂ, ਬਾਕੀ ਫਿਰ ਦੇਖਦੇ ਆ ਕੀ ਬਣਦਾ। ਲੈ ਵੀ ਮਿੱਤਰੋ, ਉਹਨਾਂ ਨੇ ਆਪਦਾ ਜਾ ਜਹਾਨ ਦੀ ਬਾਜੀ ਲਾ ਲਈ ਫੁੱਲ, ਤੇ ਕਾਫੀ ਜਿਹੜੇ ਉਹਨਾਂ ਨੇ ਗੋਲੇ ਚਲਾਇਆ, ਇੰਨਾ ਕਿ ਇਹ ਦੋਸਤਾਂ ਜਾਣੀ ਕਿ ਜਿਹਦੇ ਲਵੇ ਵੀ ਨਹੀਂ ਲੱਗਿਆ, ਕੱਲਾ ਧੂੰਆਂ ਵੀ ਮੂੰਹ ਤੇ ਲੱਗ ਗਿਆ, ਮੂੰਹ ਵੀ ਮੱਚ ਰਿਹਾ ਸੀ ਵੀ ਉਰਾਂ ਦੂਰ ਆਇਆ ਤੇ ਆਹ ਆਪਣਾ ਜਿਹੜਾ ਉਹ ਹੁੰਦਾ ਦਮ ਪੂਰਾ ਚੜਿਆ। ਦੇਖੋ ਹਜੇ ਵੀ ਅਥਰੂ ਗੋਲੇ ਚੱਲ ਰਹੇ ਆ, ਤੇ ਇੱਕ ਵਾਰ ਸਾਰੇ ਮੁੰਡੇ ਪਿੱਛੇ ਹਟ ਗਏ ਵੀ ਇਹਨਾਂ ਨੂੰ ਲਾ ਲੈਣ ਤੋਂ ਜ਼ੋਰ। ਆਹ ਦੇਖੋ, ਕਿਉਂਕਿ ਸਾਹ ਦੀ ਇਹ ਪ੍ਰੋਬਲਮ ਕਰ ਦਿੰਦਾ ਗਾ, ਪਰ ਇੱਕ ਤੋੜ ਕੇ ਜਾਣਾ ਜ਼ਰੂਰ ਆ। ਇਹ ਜਜ਼ਬਾ ਮੁੰਡਿਆਂ 'ਚ ਹੈਗਾ ਵੀ ਜਾਣਾ ਇੱਕ ਵਾਰ ਜ਼ਰੂਰ ਆ, ਪਰ ਫਿਲਹਾਲ ਉਹ ਲੱਗੇ ਹੋਏ ਆ ਚਲਾਉਣ। ਆਹ ਦੇਖੋ, ਧੂੰਆਂ ਧਾਨ ਕਰਿਆ ਹੋਇਆ ਪੂਰਾ। ਆਹ ਦੇਖੋ ਵੀ ਮਿੱਤਰੋ, ਬਰਾਬਰ ਦਾ ਮੁਕਾਬਲਾ ਚੱਲ ਰਿਹਾ। ਉਧਰੋਂ ਉਹ ਅਥਰੂ ਗੈਸ ਸਿੱਟੀ ਜਾਂਦੇ, ਇਧਰੋਂ ਸਾਡੇ ਵਾਲੇ ਚੋਬਰ ਕਹਿੰਦੇ ਰੋੜੇ ਸੁੱਟ ਰਹੇ ਆ। ਆਹ ਦੇਖੋ, ਦੇਖੋ ਵੀ ਮੁੰਡੇ, ਸਭ ਤੋਂ ਮੂਹਰੇ ਚੱਲ ਰਿਹਾ ਕੰਮ। ਆਹ ਦੇਖੋ, ਇਹ ਨਹੀਂ ਬਾਈ, ਬਸ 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 ਬਸ।
ਐ ਵੀ ਮਿੱਤਰੋ, ਦੇਖ ਲਓ, ਥੋੜੇ ਜਿਹੇ ਚੋਬਰ ਖੜੇ ਆ ਜਿਗਰੇ ਵਾਲੇ ਆ। ਚੱਕ ਓ ਭਾਗ ਜਾਓ, ਵਾਪਸ ਭਾਗ ਜਾਓ, ਓ ਭਾਗ ਜਾਓ, ਵਧੀਆ ਰਹੋਗੇ। ਓਏ ਆ ਜਾਓ, ਆ ਜਾਓ, ਓ ਭਾਗ ਜਾਓ, ਵਾਪਸ ਭਾਗ ਜਾਓ, ਓ ਵਧੀਆ ਰਹੋਗੇ। ਆਹ ਦੇਖ ਲੈ ਬਾਈ, ਭੱਜਣ ਵਾਲਿਆਂ ਚੋਂ ਨਹੀਂ ਹੈ। ਆਹ ਦੇਖ ਲਓ, ਭਾਵੇਂ ਸਾਡੇ ਸਿਰ ਪਾਟ ਗਏ ਪਰ ਭੱਜਣ ਵਾਲਿਆਂ ਚੋਂ ਨਹੀਂ ਹੈਗੇ ਬਾਬਾ ਜੀ। ਦੇਖਾਓ ਇੱਧਰ ਦੇਖੋ, ਭੈਣ ਚੋਦ ਧੱਕਾ ਚੱਲ ਰਿਹਾ ਸ਼ਰੇਆਮ ਜਮੀ। ਦੇਖ ਆ ਖੜੇ ਨੇ ਭੱਜਣ, ਹਾਂ ਭੱਜਣ ਵਾਲਿਆਂ ਚੋਂ ਫੇਰ ਵੀ ਨਹੀਂ ਹੈਗੇ। ਆਹ ਦੇਖ ਲਓ, ਖੂਨੋਂ ਖੂਨ ਹੋਏ ਇਹਨਾਂ ਨੇ, ਪੁਲਿਸ ਵਾਲਿਆਂ ਨੇ ਸੋਟੀ ਮਾਰੀ ਆ, ਨਾਲੇ ਮਾਰੇ ਨੇ ਉਹ ਅਥਰੂ ਗੋਲੇ ਦੇ। ਦੇਖੋ ਸਿਰ ਪਾਟਿਆ। ਧੱਕਾ ਨਾ ਕਰੋ ਤੁਸੀਂ, ਵਾਪਸ ਭਾਗ ਜਾਓ। ਬਾਬਾ ਜੀ ਪਿੱਛੇ ਹੋ ਥੋੜਾ, ਤੂੰ ਇਹਦਾ ਨਾ ਆਪਣੇ ਵਾਲੇ ਦਬਦੇ ਨਹੀਂ ਹੈਗੇ। ਚੱਕ ਕੇ ਗੋਲਾ ਕਹਿੰਦੇ ਉਹਨਾਂ ਕਿ ਨਹੀਂ ਮਾਰਿਆ। ਆਹ ਲੈ, ਇਹ ਨਹੀਂ ਦਬਦੇ, ਉਰਾਂ ਤੋਂ ਚੱਕ ਕੇ ਪਰਾਂ ਠੋਕਿਆ। ਓ ਬੱਲੇ, ਓ ਬੱਲੇ, ਓ ਬੱਲੇ, ਇਹ ਨਹੀਂ ਚੱਲਦਾ ਬਾਈ। ਬਗਾ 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 ਬਾਬਾ, ਛੱਡ ਦੇ। ਆ ਦੇਖ ਲਓ ਬਾਈ, ਆਮਣੇ ਸਾਹਮਣੇ ਚੱਲ ਰਿਹਾ। ਓ ਵੀਰੇ, ਉਹ ਵੀਰੇ ਨੂੰ ਥੋੜਾ ਪਿੱਛੇ ਲੈ ਕੇ ਆਓ ਯਾਰ, ਉਹਦੇ ਰੁਮਾਲ ਵੀ ਨਹੀਂ ਬੰਨੀ ਹੋਈ।
ਹਥਿਆਰ ਡੰਡਾ ਛੱਡ ਗਿਆ,
ਓ ਬੱਲੇ, ਓ ਸਰਦਾਰਾ,
ਡੰਡੇ ਛੱਡ ਗਿਆ। ਤੁਹਾਨੂੰ ਦੱਸਦੇ ਪੰਜਾਬ ਕੀ ਆ, ਪੰਜਾਬ ਦੇ ਵਾਰਸ ਕਦੀ ਦੀਪ ਸਿੱਧੂ ਨੂੰ ਮਰਾਉਂਦਾ ਐਕਸੀਡੈਂਟ ਸਾਲਿਆ।
ਓ ਸਾਲੇ ਦੱਲਿਓ,
ਹਥਿਆਰ ਛੱਡ ਗਿਆ। ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ, ਤੁਹਾਨੂੰ ਦੱਸਦੇ ਪੰਜਾਬ ਕੀ ਚੀਜ਼ ਆ।
ਓ ਬਰਾਬਰ ਦੀ ਟੱਕਰ ਲਓ ਜੇ ਲੈਣੀ ਆ, ਬਰਾਬਰ ਬਰਾਬਰ।
ਲੁਕ ਜਾਗੇ, ਲੁਕ ਜਾਗੇ ਬੱਚੇ।
ਆ ਜਾ, ਆ ਜਾ, ਆ ਜਾ।
ਉਹ ਭੈਣ ਤੋਂ ਗੋਲੇ ਸਿੱਟ।
ਓ ਬਰਾਬਰ ਦਾ, ਬਰਾਬਰ ਚ ਆ ਜਾ, ਬਰਾਬਰ ਚ।
ਓਏ ਬਾਈ ਜਮਾ ਆਹਮਣੋ ਸਾਹਮਣੇ ਖੜੇ ਆਂਗੇ, ਕੋਈ ਡਰ ਨਹੀਂ ਆ, ਖੜੇ ਆ ਚੋਬਰ, ਕੋਈ ਡਰ ਨਹੀਂ ਹੈ ਭੈਣ ਚੋਦਾ। ਬਰਾਬਰ ਦੀ ਟੱਕਰ ਲੈਣਾ, ਉਹਨਾਂ ਕੋਲ ਹਥਿਆਰ ਨੇ, ਬਸ ਇੰਨਾ ਕੁ ਫਰਕ ਆ, ਜੇ ਦੂਜੇ ਲੋਟ ਆਉਣ ਤਾਂ ਤਿਆਰ ਆ। ਦੇਖ ਲਓ ਬਾਈ, ਜਮਾ ਐਨ ਜਮਾ ਕੋਲੇ ਪਹੁੰਚ ਚੁੱਕੇ ਆ, ਕੋਈ ਚੱਕਰ ਨਹੀਂ, ਪਰ ਬਸ ਉਹ ਹਥਿਆਰਾਂ ਨਾਲ ਵਰਤ ਰਿਹਾ। ਇੱਧਰ ਸਾਡੇ ਵਾਲੇ ਦੂਜੇ ਲੋਟ ਆ ਭਾਈ, ਆ ਦੇਖ। ਲੈ ਬਾਈ, ਉਹ ਸਾਥ ਤਾਂ ਜ਼ਰੂਰ ਦੇ ਰਹੇ ਆ ਯਾਰ, ਉਹਨਾਂ ਦਾ ਵੀ ਕੋਈ ਸਾਲਾ ਉਹ ਆ। ਤੇ ਆ ਦੇਖ ਲਓ, ਪਰ ਬਸ ਉਹ ਹਥਿਆਰਾਂ ਨਾਲ ਮੁਕਾਬਲਾ ਕਰ ਰਹੇ ਨੇ। ਆਪਾਂ ਵੀ ਕਰਾਂਗੇ, ਟੈਨਸ਼ਨ ਨਾ ਲੈ, ਜੇ ਉਹ ਕਰਨਗੇ ਤਾਂ ਆਪਾਂ ਵੀ ਕਰਾਂਗੇ ਨਾ। ਆਹ ਦੇਖ ਲਓ ਬਾਈ ਯਾਰ, ਜ਼ਮੀਨ ਨਜਾਇਜ਼ ਧੱਕਾ ਹੀ ਚੱਲ ਰਿਹਾ ਭੈਣ, ਉਹ ਲੱਗਿਆ ਯਾਰ ਲੱਤ ਤੇ ਗੋਲਾ ਲੱਗਿਆ। ਆਹ ਦੇਖੋ,
ਧੱਕਾ ਚੱਲਦਾ ਪਿਆ ਗੰਦੀ ਸਰਕਾਰ ਦਾ। ਪਹਿਲਾ ਜੋਧਾ, ਪਹਿਲਾ ਪਹਿਲਾ ਜੋਧਾ ਜਿਹੜਾ ਤੂੰ ਲਾ ਗਿਆ। ਨਾਲੇ ਚੱਲਾਂਗੇ, ਜਿੱਤ ਕੇ ਚੱਲਾਂਗੇ।
ਉਹ ਥੋੜੀ ਹਵਾ ਛੱਡੋ ਮਾੜਾ ਮਾੜਾ, ਹਵਾ ਛੱਡੋ ਯਾਰ। ਬੈਠੋ ਵੀਰੋ, ਬੈਠੋ, ਬਹਿ ਜਾਓ, ਬਹਿ ਜਾਓ ਵੀਰੋ।
ਪਾਣੀ ਪਾਣੀ ਲਈਏ ਬਈ, ਹੈਗਾ ਹੈਗਾ, ਕੁਛ ਨਹੀਂ ਹੁੰਦਾ, ਕੁਛ ਨਹੀਂ, ਕੁਛ ਨਹੀਂ।
ਆ ਜਗਾੜ ਜਿਹਾ ਲੈ ਆਇਆ ਸੀ ਇਹ ਹੈ। ਹਾਂ।
ਆ ਸੀਲਡ ਵੇਖ ਲਓ, ਖੋ ਕੇ ਆਇਆ ਬਾਈ।
ਬਾਈ।
ਨਾ ਯਾਰ, ਗਰਮ ਮੱਖੀ ਬਾਈ। ਮਫਰਲ ਲੈ ਮਫਰਲ ਬਾਈ ਜੀ।
ਜਗਜੀਤ ਦਾ ਬੰਦਾ।
ਅੱਛਾ ਅੱਛਾ।
ਜਗਜੀਤ ਡੱਲੇਵਾਲ ਦਾ।
ਬਾਈ ਡੱਲੇਵਾਲ ਸਾਹਿਬ ਦੇ ਨਾਲ ਦਾ ਪਿੰਡ ਮੇਰਾ, ਉਹ ਮੇਰਾ ਚਾਚਾ ਲੱਗਦਾ।
ਪਹਿਲਾ ਯੋਧਾ ਆਪਣਾ ਜਿਹੜਾ ਖੋ ਕੇ ਲਿਆਇਆ ਬਈ।
ਇਹ ਬਹਾਦਰੀ ਦਾ ਕੰਮ ਹੈ।
ਬਈ ਹਵਾ ਛੱਡ ਦੋ ਯਾਰ, ਹਵਾ ਛੱਡ ਦੋ ਯਾਰ।
ਕੋਈ ਨਹੀਂ, ਕਰ ਲੈਣ ਦੋ, ਸੈੱਟ ਹੋ ਜਾਣ।
ਸਿਰ- ਉਹ ਬਾਈ ਬਾਈ ਸਿਰ ਤੇ ਨੀ ਦੁਖਦਾ ਤੇਰਾ? ਜੇ ਸਿਰ ਦੁਖਦਾ ਹੋਵੇ, ਇੱਕ ਦਰਦ ਦੀ ਗੋਲੀ ਹੋਵੇ ਨਾ, ਪੇਨ ਕਿਲਰ, ਉਹ ਦਿੱਤੀ ਹੋਵੇ ਨਾ, ਉਹਦੇ ਸੈੱਟ ਵੀ ਹੋ ਜਾਏਗਾ ਬਾਈ।
ਮੂੰਹ ਹੈਗੀ ਤੁਹਾਡੀ ਗੱਡੀ ਚ ਹੋਏ ਜਾਂ ਕੋਈ ਗੋਲੀ ਵਿਚਾਰੇ ਦੇ ਬੰਦੇ।
ਕਿਸੇ ਕੋਲ ਦਰਦ ਦੀ ਗੋਲੀ ਹੋਵੇ ਟੇਗਾ।
ਓਏ ਚਲੋ।
ਇਹ ਵੀ ਮਿੱਤਰੋ, ਆਪਣੇ ਵਾਲਾ ਪਹਿਲਾ ਯੋਧਾ ਜਿਹੜਾ ਪੁਲਿਸ ਵਾਲਿਆਂ ਤੋਂ ਆ ਖੋ ਕੇ ਲੈ ਕੇ ਆਇਆ।
ਟਾਈਟ ਹੋ ਜਾਊਗਾ, ਜਰਾਬਾਂ ਪਾ ਦੇ।
ਲੈ ਵੀ ਹਾਰ ਮੰਨਣ ਵਾਲਿਆਂ ਚੋਂ ਨਹੀਂ ਹੈ, ਕਹਿੰਦਾ ਆਪ ਜਾਊਂ ਤੁਰ ਕੇ। ਹਾਂ, ਖੋ ਕੇ ਲਿਆਇਆ ਸਭ ਤੋਂ ਪਹਿਲਾ ਬੰਦਾ। ਹਾਂ, ਹਾਰ ਨਹੀਂ ਮੰਨ ਰਿਹਾ, ਕਹਿੰਦਾ ਅੱਗੇ ਜਾਊਂ ਦੁਬਾਰੇ।
ਕੋਈ ਨਹੀਂ ਯਾਰ, ਆਪਾਂ ਅੱਗੇ ਚੱਲਾਂਗੇ।
ਆਰਾਮ ਸੇ ਬੈਠੋ, ਬੈਠ ਜਾਓ। ਕਿਸੇ ਨੇ ਰੌਲਾ ਨਹੀਂ ਪਾਉਣਾ, ਕਿਸੇ ਨੇ ਬੋਲਣਾ ਨਹੀਂ, ਕਿਸੇ ਨੇ ਅੱਗੇ ਨਹੀਂ ਵਧਣਾ। ਜਿਤਨਾ ਜਿਤਨਾ ਦੇਰ ਅਸੀਂ ਸਾਡੇ ਆਗੂ ਨਹੀਂ ਕਹਿੰਦੇ, ਬੈਠ ਜਾਓ। ਕਿਉਂਕਿ ਬੈਠੋ, ਬੈਠ ਜਾਓ, ਰੌਲਾ- ਬਾਤ ਨਹੀਂ ਹੋਣੀ, ਗੱਲ ਨਹੀਂ ਗੱਲ ਨਹੀਂ ਹੋਣੀ ਆਪਣੀ ਰੌਲੇ ਵਿੱਚ। ਨਾ ਸਾਡੀ ਗੱਲ ਇਹਨਾਂ ਨੂੰ ਸੁਣੇ, ਨਾ ਇਹਨਾਂ ਦੀ ਗੱਲ ਆਪਾਂ ਨੂੰ ਸੁਣੇ।
ਕੀ ਕੱਢ ਲਿਆ? ਅੱਖਾਂ ਉਹਦੀਆਂ ਵੀ ਲਾਲ।
ਇਹ ਆਪਾਂ ਨੂੰ ਪਤਾ ਇਹਦਾ ਸੌਖਾ ਨਹੀਂ ਮਸਲਾ ਹੱਲ ਹੋਣ ਵਾਲਾ, ਇਹ ਪਤਾ ਗਾ। ਬੈਠੋ ਪਰ ਸਾਰਿਆਂ ਨੂੰ ਬੇਨਤੀ ਹੈ।
हेलो भाई, सभी से आप आ, अपील है, आप बैठ जाओ जहाँ भी जगह मिले, प्लीज बैठ जाओ। जब तक अपने बड़े नेता कोई आदेश नहीं देते, हम कोई कार्रवाई नहीं करेंगे। आप बैठ जाओ, वो बातचीत करें एक बार। बैठ जाओ सभी, सभी साथियों से बैठ जाओ। जो सरकार के साथ वो ना बैठे, जो यूनियन के साथ वो बैठ जाए सभी। ਜਿਹੜੇ ਵੀ ਚਾਰ ਮੁੰਡੇ ਸਾਡੇ ਗਏ ਆ ਬਾਹਰ, ਉਹ ਵਾਪਸ ਕਰ ਦਿਓ।
ਮਿੱਤਰੋ, ਇਕੱਠ ਦਾ ਹੋ ਗਿਆ ਬਹੁਤ ਜ਼ਿਆਦੇ ਤੇ ਕਾਫਲਾ ਵੀ ਬਹੁਤ ਲੰਮਾ, ਤੇ ਖਨੌਰੀ ਵਾਲਾ ਬਾਰਡਰ ਆ ਜਿਹੜਾ ਹਜੇ ਤੱਕ ਨਹੀਂ ਟੁੱਟਿਆ। ਸ਼ਾਮ ਹੋ ਗਈ, ਜਿਹੜੀ ਕੋਸ਼ਿਸ਼ ਸੀ ਉਹ ਨਾਕਾਮ ਰਹੀ, ਤੇ ਜਿਹੜੇ ਬੈਰੀਕੇਡ ਆ ਉਹਨਾਂ ਨੇ ਗੋਲੇ, ਅੱਥਰੂ ਗੋਲੇ ਸਿੱਟਿਆ, ਉਹਦੇ ਨਾਲ ਥੋੜਾ ਜਿਹਾ ਹੋਇਆ।